ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਸਾਹਿਲ ਸੰਧੂ, ਬਹੁਤ ਬਹੁਤ ਧੰਨਵਾਦ ਜੀ। ਲਖਵੀਰ ਕੌਰ ਕੌਂਕੇ ਕਲਾਂ ਤੋਂ। ਗਲੋ ਨਹੀਂ ਬਿਲਕੁਲ ਵੀ ਆਉਂਦਾ ਫੇਸ ਦੇ ਉੱਪਰ। ਦੇਖੋ ਜੀ, ਤੁਸੀਂ ਜਿਹੜੀਆਂ ਮੈਂ ਰੈਮੇਡੀਜ਼ ਦੱਸਦੀ ਆ, ਉਹ ਰੈਮੇਡੀਜ਼ ਤਾਂ ਐਸੀਆਂ ਹੈਗੀਆਂ ਕਿ ਬਹੁਤ ਜਲਦੀ ਗਲੋ ਆਉਣ ਲੱਗ ਜਾਂਦਾ। ਤੁਸੀਂ ਟਰਾਈ ਕਰਿਆ ਕਰੋ। ਤੁਸੀਂ ਇੱਕ ਚੀਜ਼, ਮਤਲਬ ਤੁਸੀਂ ਇਹ ਹੈਗਾ ਕਿ ਰੋਜ਼ ਆਪਣਾ ਫੇਸ ਨੂੰ ਨਾ ਕਲੀਨ ਕਰਕੇ ਚੰਗੀ ਤਰ੍ਹਾਂ, ਜਿਵੇਂ ਗੁਲਾਬ ਜਲ ਦੇ ਨਾਲ ਕਲੀਨ ਕਰਕੇ, ਤੇ ਫਿਰ ਤੁਸੀਂ ਦਹੀਂ ਵੇਸਣ ਲਗਾਇਆ ਕਰੋ। ਜੇ ਤੁਹਾਡੇ ਫੇਸ ਦੇ ਉੱਤੇ ਗਲੋ ਨਹੀਂ ਆਉਂਦਾ, ਤੁਸੀਂ ਹਫਤਾ 10 ਦਿਨ ਲਗਾਤਾਰ ਲਗਾ ਕੇ ਦੇਖੋ, ਫਿਰ ਤੁਸੀਂ ਦੱਸਿਓ ਕਿ ਗਲੋ ਆਉਂਦਾ ਹੈ ਕਿ ਨਹੀਂ ਆਉਂਦਾ। ਠੀਕ ਹੈ ਜੀ, ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਕੁਲਨਾ, ਬਹੁਤ ਬਹੁਤ ਧੰਨਵਾਦ ਜੀ। ਤਰਨਜੋਤ, ਬਹੁਤ ਬਹੁਤ ਧੰਨਵਾਦ ਜੀ। ਹਰ ਆਈਡੀ, ਤੁਸੀਂ ਪਲੀਜ਼ ਨਾਮ ਲਿਖਿਆ ਕਰੋ। ਆਈਡੀਆਂ ਤੋਂ ਨਾ ਕਈ ਵਾਰ ਸਮਝ ਨਹੀਂ ਲੱਗਦੀ ਮੈਨੂੰ ਕਿ ਮੈਂ ਆਈਡੀ ਦਾ ਜਦੋਂ ਨਾਮ ਬੋਲਦੀ ਨਾ, ਉਹ ਮੈਨੂੰ ਅੱਖਰ ਚੰਗੀ ਤਰ੍ਹਾਂ ਦਿਸਦੇ ਨਹੀਂਗੇ। ਤੁਸੀਂ ਆਪਣੇ ਸ਼ਹਿਰ ਦਾ ਤੇ ਆਪਣਾ ਕਮੈਂਟ ਦੇ ਵਿੱਚ ਨਾਮ ਜ਼ਰੂਰ ਲਿਖ ਦਿਆ ਕਰੋ। ਆਈਡੀਆਂ ਮੈਨੂੰ ਨਾ ਸਮਝ ਨਹੀਂ ਲੱਗਦੀਆਂ। I think ਇੱਕ ਨਾ ਮੇਰੇ ਕੋਲ ਲਾਈਟ ਉਹ ਦੂਸਰੀ ਸਾਈਡ ਆ ਤੇ ਇੱਧਰ ਮੈਨੂੰ ਹਨੇਰਾ ਪੈਣ ਲੱਗ ਜਾਂਦਾ। ਉਹ ਦੂਸਰੇ ਤੇ ਜਿਹੜੇ ਕਮੈਂਟ ਹੁੰਦੇ ਉਹ ਪੜ੍ਹੇ ਜਾਂਦੇ ਆ, ਕਮੈਂਟ ਦੇ ਉੱਪਰ ਨਾਮ ਹੁੰਦਾ। ਜਦੋਂ ਆਈਡੀ ਵਾਲਾ ਦੇਖਣਾ ਹੁੰਦਾ, ਇੱਕ ਆਈਡੀ ਦੇ ਉੱਪਰ ਆਪਾਂ ਹੋਰ ਵੀ ਕਈ ਕੁਝ ਲਿਖਿਆ ਹੁੰਦਾ, ਉਹ ਫਿਰ ਸਮਝ ਨਹੀਂ ਲੱਗਦੀ, ਇਕੱਠੇ ਜਿਹੇ ਹੋ ਜਾਂਦੇ ਆ। I think Harjeet Deol the ID ਤੋਂ ਕਮੈਂਟ ਆਇਆ। ਸਿੱਧੂ ਸਿੱਧੂ ਆਈਡੀ ਤੋਂ ਜਸਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜਿੰਦਰ ਕੌਰ ਜਲੰਧਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਹਰਪ੍ਰੀਤ ਕੌਰ ਖੋਖਰ, ਹਰਪ੍ਰੀਤ ਕੌਰ ਦੀ ਆਈਡੀ ਆ ਮਨਜੀਤ ਕੌਰ ਖੋਖਰ ਰੂਪਨਗਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ।
ਤੇ ਸਰਬਜੀਤ ਕੌਰ, ਉਹਨਾਂ ਨੇ ਕਮੈਂਟ ਕੀਤਾ ਹੈ। ਇਹ ਜੀ ਮੈਨੂੰ ਤੁਹਾਡੇ ਨਾ ਕਮੈਂਟ ਸਮਝ ਨਹੀਂ ਲੱਗੀ, ਤੁਹਾਡੇ ਕੋਲੇ ਕਿਹੜੇ ਵਾਲਾ ਐਲੋਵੀਰਾ ਜੈਲ ਆ? ਮਾਰਕੀਟ ਵਾਲਾ ਏ, ਗ੍ਰੀਨ ਵਾਲਾ ਏ, ਜਾਂ ਕਈ ਵਾਰ ਹੁੰਦਾ ਆਪਣੇ ਕੋਲੇ ਇੱਕ ਤਾਂ ਜਦੋਂ ਆਪਾਂ ਮਾਰਕੀਟ ਚੋਂ ਵੀ ਲਿਆਉਣੇ ਆ ਨਾ, ਬਿਲਕੁਲ ਹੀ ਆਪਾਂ ਨੂੰ ਵਾਈਟ ਵਾਲਾ ਮਿਲਦਾ ਐਲੋਵੀਰਾ। ਇੱਕ ਹੋ ਜਾਂਦਾ ਜਿਵੇਂ ਕੇਸਰ ਵਾਲਾ ਹੁੰਦਾ, ਉਹ ਥੋੜਾ ਜਿਹਾ ਪੀਲੇਪਨ ਦੇ ਵਿੱਚ ਹੁੰਦਾ ਏ। ਇੱਕ ਜਿਹੜਾ ਆਪਾਂ ਨੈਚੁਰਲ ਘਰੋਂ ਆਪਣੇ ਬੂਟੇ ਲੱਗੇ ਹੁੰਦੇ ਆ, ਆਪਾਂ ਉਹਦੇ ਚੋਂ ਤੋੜ ਕੇ ਉਹ ਆਪਾਂ ਯੂਜ਼ ਕਰ ਲੈਂਦੇ ਆ। ਤੇ ਤੁਸੀਂ ਮੈਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਿਓ, ਮੈਨੂੰ ਤੁਹਾਡੇ ਕਮੈਂਟ ਦੀ ਸਮਝ ਨਹੀਂ ਲੱਗੀ ਵੀ ਤੁਸੀਂ ਕੀ ਕਹਿ ਰਹੇ ਹੋ, ਠੀਕ ਹੈ। ਜਸ਼ਨ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਵੀਰਪਾਲ ਕੌਰ ਬਰਨਾਲੇ ਤੋਂ, ਜਸਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। Khush Dhillon ਫਰੋਮ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਜੱਸ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਇੰਨੇ ਕੁ, ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ, ਬਹੁਤ ਬਹੁਤ ਧੰਨਵਾਦ ਜੀ ਬਰਨਾਲੇ ਵਾਲੇ। ਤੇ ਚਲੋ ਠੀਕ ਹੈ ਜੀ, ਆਪਾਂ ਇੰਨੇ ਕੁ ਨਾਮ ਬੋਲ ਦਿੱਤੇ ਆ ਤੁਹਾਡੇ, ਤੇ ਤੁਸੀਂ ਕਮੈਂਟ ਕਰਿਆ ਕਰੋ ਜੀ ਵੱਧ ਤੋਂ ਵੱਧ, ਤੇ ਆਪਾਂ ਤੁਹਾਡੇ ਨਾਮ ਬੋਲਿਆ ਕਰਾਂਗੇ ਸਾਰਿਆਂ ਦੇ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਹੁਣ ਆਪਾਂ ਵੀਡੀਓ ਇੱਕ ਬਹੁਤ ਵਧੀਆ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਹੜੀਆਂ ਭੈਣਾਂ ਨੂੰ ਹੁਣ ਪ੍ਰੋਗਰਾਮ ਸ਼ੁਰੂ ਹੋ ਗਏ ਆ ਜੀ ਵਿਆਹ ਸ਼ਾਦੀਆਂ ਦੇ, ਤੇ ਤੁਸੀਂ ਇਹ ਵਾਲਾ ਛੋਟਾ ਜਿਹਾ ਫੇਸ਼ੀਅਲ ਆ ਜਿਹੜਾ ਉਹ ਘਰੇ ਹੀ ਕਰਕੇ ਤੇ ਤੁਸੀਂ ਤਿਆਰ ਹੋ ਜਿਓ। ਜਦੋਂ ਤੁਸੀਂ ਤਿਆਰ ਹੋਣਾ, 10 ਕੁ ਮਿੰਟ, 15 ਮਿੰਟ ਕੱਢਿਓ ਆਪਣੇ ਵਾਸਤੇ ਟਾਈਮ। ਤਿਆਰ ਹੋਣ ਤੋਂ ਪਹਿਲਾਂ ਆਪਣਾ ਫੇਸ ਇਹਦੇ ਨਾਲ ਧੋ ਲਿਓ ਤੇ ਦੇਖਿਓ ਜੀ, ਤੁਹਾਡਾ ਮੇਕਅਪ ਇੰਨਾ ਵਧੀਆ ਜਚੂਗਾ ਤੁਹਾਡੇ ਕਿ ਕੋਈ ਹਿਸਾਬ ਹੀ ਨਹੀਂ ਹੈ। ਕੱਚਾ ਦੁੱਧ ਪਾਇਓ ਤੁਸੀਂ, ਠੀਕ ਹੈ, ਕੱਚਾ ਦੁੱਧ ਪਾ ਲਿਆ ਆਪਾਂ। ਇੰਨਾ ਵਧੀਆ ਮੇਕਅਪ ਤੁਹਾਡੇ ਟਿਕੂਗਾ ਫੇਸ ਦੇ ਉੱਪਰ ਤੁਹਾਡੇ ਪੂਰਾ ਦਿਨ। ਤੁਸੀਂ ਕਿਸੇ ਵੀ ਮੈਰਿਜ ਵਗੈਰਾ ਤੇ ਜਾਣਾ ਹੈ, ਤੁਸੀਂ ਇਹ ਵਾਲਾ ਪੈਕ ਬਣਾ ਕੇ ਲਾ ਕੇ ਜਾਇਓ, ਮੇਕਅਪ ਕਰ ਲਿਓ, ਪੂਰਾ ਦਿਨ ਤੁਹਾਡਾ ਮੇਕਅਪ ਟਿਕਿਆ ਰਹੂਗਾ, ਇੱਕਦਮ ਵਧੀਆ ਤੁਹਾਡਾ ਫੇਸ ਆ ਜਿਹੜਾ ਗਲੋ ਕਰੂਗਾ। ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਤੇ ਆਪਾਂ ਹੁਣ ਪਾਉਣਾ ਇਹਦੇ ਵਿੱਚ, ਤੇ ਆਹ ਆਪਾਂ ਦੁੱਧ ਪਾਇਆ ਹੋਇਆ ਇਹਦੇ ਵਿੱਚ। ਤੇ ਹੁਣ ਆਪਾਂ ਕੀ ਕਰਨਾ ਹੈ ਇਹਦੇ ਵਿੱਚ? ਬੇਸਣ, ਨਹੀਂ ਨਹੀਂ, ਬੇਸਣ ਨਹੀਂ ਜੀ, ਦੂਸਰਾ ਚੌਲਾਂ ਦਾ ਆਟਾ, ਚੌਲਾਂ ਦਾ ਆਟਾ ਆਪਾਂ ਇਹਦੇ ਵਿੱਚ ਪਾ ਲੈਣਾ ਇਦਾਂ ਕਰਕੇ। ਚੌਲਾਂ ਦਾ ਆਟਾ ਜਿਹੜਾ ਆਪਣੇ ਕੋਲੇ ਥੋੜਾ ਜਿਹਾ ਦਰਦਰੇ ਵਾਲਾ ਹੈ, ਦਰਦਲਾ ਆਟਾ ਹੈ, ਠੀਕ ਹੈ ਜੀ। ਬਾਹਲਾ ਫਾਈਨ ਵਾਲਾ ਨਹੀਂ ਲੈਣਾ। ਇਹ ਜਿਹੜੀ ਆਪਣੀ ਡੈਡ ਸਕਿਨ ਹੁੰਦੀ ਆ, ਉਹ ਵੀ ਉਤਰ ਜੂਗੀ ਇਹਦੇ ਨਾਲ ਤੇ ਬਹੁਤ ਵਧੀਆ ਗਲੋ ਆਊਗਾ ਤੁਹਾਡੇ ਚਿਹਰੇ ਦੇ ਉੱਪਰ। ਇਹ ਜੀ ਛੋਟੀਆਂ ਛੋਟੀਆਂ ਚੀਜ਼ਾਂ ਐ ਤੇ ਇਹਨਾਂ ਦੇ ਫਾਇਦੇ ਬਹੁਤ ਜ਼ਿਆਦਾ ਵੱਡੇ ਆ। ਬਹੁਤ ਜ਼ਿਆਦਾ ਵੱਡੇ ਫਾਇਦੇ ਆ ਇਹਨਾਂ ਚੀਜ਼ਾਂ ਦੇ। ਤੇ ਆਹ ਆਪਾਂ ਸ਼ਹਿਦ ਪਾਉਣ ਲੱਗੇ ਆ, ਕਿਉਂਕਿ ਚੌਲਾਂ ਦਾ ਆਟਾ ਥੋੜਾ ਜਿਹਾ ਡਰਾਈ ਕਰ ਦਿੰਦਾ ਸਕਿਨ ਨੂੰ, ਤੇ ਜਿਹੜਾ ਆਪਾਂ ਸ਼ਹਿਦ ਪਾਵਾਂਗੇ ਤੇ ਓਨਾ ਹੀ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਦੇ ਦੂਗਾ, ਜਿੰਨਾ ਕੁ ਆਪਣੀ ਸਕਿਨ ਨੂੰ ਇਹ ਡਰਾਈ ਕਰੂਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਿੰਨਾਂ ਚੀਜ਼ਾਂ ਨੂੰ। ਬਸ ਤਿੰਨਾਂ ਚੀਜ਼ਾਂ ਤੋਂ ਬਣ ਕੇ ਪੈਕ ਤਿਆਰ ਹੋ ਜਾਊਗਾ ਤੇ ਆਪਾਂ ਨੂੰ ਇੰਨਾ ਵਧੀਆ ਜ਼ਬਰਦਸਤ ਗਲੋ ਆਊਗਾ ਫੇਸ ਦੇ ਉੱਪਰ। ਇਦਾਂ ਦੀ ਪੇਸਟ ਬਣਾ ਲੈਣੀ ਆਪਾਂ। ਜ਼ਿਆਦਾ ਗਾੜਾ ਨਹੀਂ ਕਰਨਾ, ਥੋੜਾ ਜਿਹਾ ਪਤਲਾ ਹੀ ਰੱਖਿਓ, ਕਿਉਂਕਿ ਚਾਵਲ ਬਹੁਤ ਜਲਦੀ ਡਰਾਈ ਹੋ ਜਾਂਦੇ ਜਦੋਂ ਆਪਾਂ ਚਿਹਰੇ ਦੇ ਉੱਪਰ ਲਗਾਵਾਂਗੇ ਨਾ। ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ, ਡਰਾਈ ਨਹੀਂ ਕਰਨਾ। ਇਦਾਂ ਦੀ ਪੇਸਟ ਹੋਵੇ ਕਿ ਇਦਾਂ ਕਰਕੇ ਨਾ, ਕਿਉਂਕਿ ਆਪਾਂ ਚਿਹਰੇ ਦੇ ਉੱਪਰ ਲਗਾਵਾਂਗੇ, ਜਲਦੀ ਡਰਾਈ ਹੋ ਜਾਂਦਾ। ਚੌਲਾਂ ਦਾ ਆਟਾ ਇਦਾਂ ਦਾ ਹੁੰਦਾ। ਤੇ ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਮੇਕਅਪ ਕਰ ਲਓਗੇ ਇਹ ਲਗਾ ਕੇ ਪੈਕ। ਸਵੇਰ ਤੁਸੀਂ ਪੈਕ ਲਗਾ ਲਿਓ, ਬਾਅਦ ਵਿੱਚ ਤੁਸੀਂ ਤਿਆਰ ਹੋ ਜਿਓ। ਤੁਸੀਂ ਕਹੋਗੇ ਕਿ ਕਮਾਲ ਦੀ ਗੱਲ ਆ, ਪਾਰਲਰ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ ਤੁਹਾਨੂੰ। ਆ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਡਰਾਈ ਹੋ ਜਾਂਦਾ ਬਹੁਤ ਜਲਦੀ। ਇਸ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਪਤਲਾ ਹੀ ਰੱਖਣਾ ਹੈ, ਜ਼ਿਆਦਾ ਇਹਨੂੰ ਡਰਾਈ ਨਹੀਂ ਕਰਨਾ, ਗਾੜਾ ਨਹੀਂ ਬਣਾਉਣਾ। ਥੋੜਾ ਜਿਹਾ ਜੇ ਤੁਹਾਨੂੰ ਲੱਗਦਾ ਹੈ ਵੀ ਜ਼ਿਆਦਾ ਗਾੜਾ ਹੋ ਗਿਆ, ਤੁਸੀਂ ਦੁੱਧ ਹੋਰ ਪਾ ਸਕਦੇ ਹੋ ਇਹਦੇ ਵਿੱਚ। ਤੇ ਇਹਨੂੰ ਆਪਾਂ ਕੀ ਕਰਨਾ ਹੈ, 10 ਕੁ ਮਿੰਟ ਤੁਸੀਂ ਲਗਾ ਸਕਦੇ ਹੋ। ਥੋੜਾ ਜਿਹਾ ਉੱਪਰ ਡਿੱਗ ਪਿਆ ਮੇਰੇ। ਤੁਸੀਂ ਸ਼ੀਸ਼ੇ ਦੇ ਮੂਹਰੇ ਖੜ ਕੇ ਲਗਾਇਓ ਤੇ 10 ਮਿੰਟ ਇਹਨੂੰ ਲਗਾ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਉਤਾਰ ਸਕਦੇ ਹੋ ਤੁਸੀਂ।
ਲੱਗਦਾ ਹੁੰਦਾ ਹੈ ਕਿ ਨਹੀਂ, ਇਹਨਾਂ ਚੀਜ਼ਾਂ ਦੇ ਨਾਲ ਕੀ ਹੋਣਾ ਹੈ। ਦੇਖੋ ਜੀ, ਨੈਚੁਰਲ ਚੀਜ਼ ਆ ਜਿਹੜੀ, ਉਹਦੇ ਨਾਲ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੋਊਗਾ, ਜਦ ਕਿ ਤੁਹਾਨੂੰ ਫਾਇਦਾ ਹੀ ਦੇਊਗੀ ਇਹ ਚੀਜ਼ ਹੈ ਨਾ, ਨੁਕਸਾਨ ਕੋਈ ਨਹੀਂ ਹੋਊਗਾ, ਫਾਇਦਾ ਹੋਊਗਾ। ਜਿਹੜੀਆਂ ਆਪਾਂ ਬਾਹਰੋਂ ਮਤਲਬ ਫੇਸ਼ੀਅਲ ਕਿੱਟਾਂ ਮਿਲਦੀਆਂ ਏ, ਜਾਂ ਆਪਾਂ ਕਹਿ ਦਿੰਨੇ ਆ ਕਿ ਆਪਾਂ ਆਹ ਕਰੀਮ ਲਾ ਲਈ, ਉਹ ਫੇਸ ਵਾਸ਼ ਲਾ ਲਿਆ, ਤੇ ਇਹਦੇ ਨਾਲ ਤੁਹਾਡੀ ਡੈਡ ਸਕਿਨ ਆ ਜਿਹੜੀ ਉਹ ਵੀ ਉਤਰ ਜੂਗੀ, ਕਿਉਂਕਿ ਇਹਦੇ ਵਿੱਚ ਆਪਾਂ ਦਰਦਲੇ ਵਾਲਾ ਆਟਾ ਏ, ਇਹ ਤੁਹਾਡੇ ਫੇਸ ਵਾਸ਼ ਦਾ, ਸਕਰਬ ਦਾ ਤੇ ਫੇਸ਼ੀਅਲ ਦਾ ਤਿੰਨੋਂ ਚਾਰੋਂ ਕੰਮ ਕਰ ਦੂਗਾ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਇੱਕੇ ਵਾਰੀ ਮਿਕਸ ਕਰਕੇ ਆਪਾਂ ਲਾ ਲੈਣੀਆਂ, ਸਾਰੇ ਕੰਮ ਹੋ ਜਾਣਗੇ, ਇੱਕਦਮ ਫੇਸ ਕਲੀਨ ਹੋ ਜਾਊਗਾ। ਕਿਉਂਕਿ ਭੈਣਾਂ ਕਈ ਕਹਿ ਦਿੰਦੀਆਂ ਕਿ ਨਹੀਂ, ਇਹਨਾਂ ਚੀਜ਼ਾਂ ਨਾਲ ਕੀ ਹੋਣਾ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਜੁੜੋਗੇ ਤੁਸੀਂ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਨੇਚਰ ਨਾਲ ਜੁੜਿਆ ਹੋਇਆ ਬੰਦਾ ਨਾ ਜਿਹੜਾ, ਉਹ ਜਿਵੇਂ ਆਪਾਂ ਕਹਿ ਦਿੰਨੇ ਆ ਕਿ ਉਹਦੀ ਜਿਵੇਂ ਲਾਈਫ ਲੌਂਗ ਹੋ ਜਾਂਦੀ ਹੈ ਨਾ, ਜ਼ਿੰਦਗੀ ਵੱਧ ਜਾਂਦੀ ਆ। ਇੱਕ ਨੇਚਰ ਐਸੀ ਚੀਜ਼ ਆ। ਤੇ ਜਿੰਨਾ ਹੀ ਆਪਾਂ ਮਤਲਬ ਹਾਈ ਲੈਵਲ ਦੀਆਂ ਚੀਜ਼ਾਂ ਲਿਆ ਲਿਆ ਕੇ ਲਾਉਣੇ ਆ, ਮਹਿੰਗੀਆਂ ਮਹਿੰਗੇ ਪ੍ਰੋਡਕਟ ਵਰਤਦੀਆਂ ਏ ਭੈਣਾਂ, ਆਹ ਬਹੁਤ ਵਧੀਆ ਏ ਜੀ, ਮਾਰਕੀਟ ਵਿੱਚ ਆ ਗਿਆ, ਉਹ ਬਹੁਤ ਵਧੀਆ ਏ, ਸਾਰੇ ਕੈਮੀਕਲ ਵਾਲੇ ਹੁੰਦੇ ਆ। ਤੁਸੀਂ ਉਹਨਾਂ ਤੋਂ ਬਚੋ। ਤੁਸੀਂ ਆਹ ਵਾਲੀਆਂ ਜਿਹੜੀਆਂ ਨੈਚੁਰਲ ਚੀਜ਼ਾਂ, ਨਾਲੇ ਪੈਸਾ ਬਚਾਓ, ਨਾਲੇ ਆਪਣੇ ਆਪ ਨੂੰ ਬਚਾਓ। ਬਸ ਦੋ ਹੀ ਚੀਜ਼ਾਂ ਏ ਆਪਣੇ ਕੋਲੇ। ਤਾਂ ਮੈਨੂੰ ਇਹ ਹੁੰਦਾ ਏ ਕਿ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਹੀ ਹੈ, ਇੰਨੇ ਟਾਈਮ ਦੇ ਆਪਾਂ ਵੀਡੀਓ ਪਾ ਰਹੇ ਹਾਂ। ਬਹੁਤ ਭੈਣਾਂ ਕਮੈਂਟ ਕਰਦੀਆਂ ਕਿ ਸਾਨੂੰ ਇਸ ਚੀਜ਼ ਨਾਲ ਬਹੁਤ ਫਾਇਦਾ ਹੋ ਗਿਆ, ਬਹੁਤ ਵਧੀਆ ਹੋ ਗਿਆ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਇਹਨਾਂ ਚੀਜ਼ਾਂ ਦਾ। ਤੇ ਜ਼ਰੂਰ ਟਰਾਈ ਕਰਿਆ ਕਰੋ ਜੀ, ਥੋੜਾ 10-15 ਮਿੰਟ ਆਪਣੇ ਵਾਸਤੇ ਜ਼ਰੂਰ ਕੱਢ ਲਿਆ ਕਰੋ। ਤੇ ਆਪਾਂ ਮਿਲਦੇ ਆਂ ਜੀ ਤੁਹਾਨੂੰ 10 ਕੁ ਮਿੰਟਾਂ ਬਾਅਦ। ਤੇ ਹਾਂਜੀ, ਜਦੋਂ 10 ਕੁ ਮਿੰਟ ਹੋ ਜਾਣ, ਤੁਸੀਂ 15 ਵੀ ਲਗਾ ਸਕਦੇ ਹੋ, 10 ਕੁ ਮਿੰਟ ਹੋ ਜਾਣ, ਫਿਰ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਇਹ ਨਾ ਆਵੇ ਡਿੱਗਣ ਲੱਗ ਜੂਗਾ ਤੁਹਾਡੇ ਆਪਣੇ ਆਪ ਹੀ। ਫਿਰ ਤੁਸੀਂ ਇਹਨੂੰ ਥੋੜਾ ਥੋੜਾ ਹਲਕੇ ਹਲਕੇ ਹੱਥਾਂ ਨਾਲ ਮਸਾਜ ਦੇ ਕੇ ਫਿਰ ਇਹਨੂੰ ਉਤਾਰ ਦੇਣਾ। ਜੋ ਵੀ ਤੁਹਾਡੇ ਡੈਡ ਸਕਿਨ ਹੈਗੀ ਹੈ, ਸਭ ਉਤਰ ਜੂਗੀ। ਬਹੁਤ ਵਧੀਆ ਤੁਹਾਡੀ ਸੌਫਟ ਤੇ ਗਲੋਇੰਗ ਸਕਿਨ ਹੋ ਜੂਗੀ, ਬਹੁਤ ਜ਼ਿਆਦਾ ਵਧੀਆ ਗਲੋ ਕਰੂਗੀ ਸਕਿਨ। ਇਹਨੂੰ ਇੱਦਾਂ ਦਾ ਕਰਕੇ ਤੇ ਆ ਹੁਣ ਕੁਛ ਤਾਂ ਬਾਰਿਸ਼ਾਂ ਦੇ ਮੌਸਮ ਹੋਏ ਪਏ ਆ, ਬਹੁਤ ਜ਼ਿਆਦਾ ਨਾ ਸਕਿਨ ਤਾਂ ਬਹੁਤ ਜ਼ਿਆਦਾ ਹੀ ਖਰਾਬ ਹੋਈ ਪਈ ਹੈ। ਤੇ ਚਲੋ ਜੀ, ਆਪਾਂ ਵਾਸ਼ ਕਰਕੇ ਤੇ ਦਿਖਾਉਣੇ ਆ ਤੁਹਾਨੂੰ ਰਿਜ਼ਲਟ ਇਸ ਚੀਜ਼ ਦਾ।
ਬਹੁਤ ਵਧੀਆ ਰਿਜ਼ਲਟ ਆ ਗਿਆ ਜੀ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ। ਇੱਕਦਮ ਫੇਸ ਕਲੀਨ ਹੋ ਗਿਆ। ਮੈਂ ਕੁਝ ਵੀ ਨਹੀਂ ਸੀ ਲਗਾਇਆ ਪਹਿਲਾਂ ਤੇ ਇੱਕਦਮ ਕਲੀਨ ਹੋ ਗਿਆ, ਸੌਫਟ ਵੀ ਬਹੁਤ ਜ਼ਿਆਦਾ ਹੋ ਗਿਆ, ਇੱਕਦਮ ਨਾ ਸੌਫਟ ਹੋ ਗਈ ਸਕਿਨ ਤੇ ਗਲੋ ਵੀ ਬਹੁਤ ਜ਼ਿਆਦਾ ਕਰ ਰਿਹਾ। ਤੇ ਤੁਸੀਂ ਹੁਣ ਜਿਵੇਂ ਆਪਾਂ ਕਿਤੇ ਜਾਣਾ ਏ, ਮੰਨ ਲਓ ਇਹ ਚੀਜ਼ਾਂ ਮਿਲਾ ਕੇ ਤਿੰਨੋਂ ਤੇ ਆਪਾਂ 10-15 ਮਿੰਟ ਲਗਾ ਕੇ ਤੇ ਉਸ ਤੋਂ ਬਾਅਦ ਹੁਣ ਤੁਸੀਂ ਮੇਕਅਪ ਕਰ ਲਿਓ ਤੇ ਇੰਨਾ ਵਧੀਆ, ਤੁਹਾਨੂੰ ਕੋਈ ਕਰੀਮ ਵਗੈਰਾ ਲਗਾਉਣ ਦੀ ਵੀ ਜ਼ਰੂਰਤ ਨਹੀਂ ਪਊਗੀ, ਕਿਉਂਕਿ ਜਿਵੇਂ ਆਪਾਂ ਕਹਿ ਦਿੰਨੇ ਆ ਕਿ ਮੇਕਅਪ ਕਰਨ ਤੋਂ ਪਹਿਲਾਂ ਆਪਾਂ ਮੋਇਸਚਰਾਈਜ਼ ਲਗਾਉਣੇ ਆ, ਮੋਇਸਚਰਾਈਜ਼ਰ ਲਗਾ ਲੈਂਦੇ ਆ, ਸਕਿਨ ਨੂੰ ਵੀ ਵਧੀਆ ਰਵੇ, ਮੇਕਅਪ ਟਿਕੇ। ਹੁਣ ਤੁਹਾਨੂੰ ਇਹਦੇ ਤੇ ਮੋਇਸਚਰਾਈਜ਼ਰ ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਇੰਨਾ ਵਧੀਆ ਹੋ ਗਿਆ ਨਾ ਕਿ ਬਹੁਤ ਜ਼ਿਆਦਾ ਇੱਕਦਮ ਵਧੀਆ ਹੋ ਗਿਆ, ਸੌਫਟ ਹੋ ਗਿਆ ਫੇਸ। ਤੁਸੀਂ ਇਦਾਂ ਹੀ ਮੇਕਅਪ ਕਰ ਲਿਓ, ਬਹੁਤ ਜ਼ਿਆਦਾ ਪੂਰਾ ਦਿਨ ਤੁਹਾਨੂੰ ਐਂ ਲੱਗੂਗਾ ਕਿ ਮੇਰਾ ਫੇਸ ਵਧੀਆ ਹੈ, ਜੇ ਤੁਸੀਂ ਇਹ ਵਾਲਾ ਲਗਾ ਕੇ ਕਿਤੇ ਵੀ ਜਾਂਦੇ ਹੋ, ਕਿਸੇ ਪਾਰਟੀ ਤੇ, ਕਿਸੇ ਵਿਆਹ ਤੇ, ਕਿਤੇ ਵੀ ਜਾ ਰਹੇ ਹੋ, ਤੁਸੀਂ ਇਹ ਪਹਿਲਾਂ ਜ਼ਰੂਰ ਲਗਾ ਲਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਇੱਕ ਭੈਣ ਦਾ ਆਪਾਂ ਨੂੰ ਕਮੈਂਟ ਆਉਂਦਾ ਹੁੰਦਾ ਸੀ, ਕਾਫੀ ਦਿਨ ਹੋ ਗਏ ਕਮੈਂਟ ਨਹੀਂ ਆਇਆ। ਕਿਹੜੇ ਸੀ? ਕਿਰਨ, ਸ਼ਾਇਦ ਕਿਰਨਦੀਪ ਕੌਰ ਰਾਏਕੋਟ ਤੋਂ, ਲੁਧਿਆਣੇ ਵਾਲੇ। ਤੇ ਤੁਸੀਂ ਜ਼ਰੂਰ ਦੱਸਿਓ ਜੀ ਮੈਨੂੰ, ਕਾਫੀ ਮੈਂ ਵੀਡੀਓ ਦੇਖ ਰਹੀ ਹਾਂ, ਪਤਾ ਨਹੀਂ ਜੀ ਉਹ ਫਾਰਮ ਆਏ ਜਾਂ ਕਿਵੇਂ ਆ। ਇੱਕ ਤਾਂ ਇੱਧਰ ਤਰਨ ਤਾਰਨ ਵਾਲੀ ਸਾਈਡ ਤੇ ਇੱਥੋਂ ਵੀ ਇੱਕ ਭੈਣ ਦਾ ਮੈਨੂੰ ਕਮੈਂਟ ਆਉਂਦਾ ਹੁੰਦਾ ਸੀ, ਮੈਂ ਨਾਮ ਭੁੱਲ ਗਈ। ਤੇ ਭੈਣ ਜੀ, ਜੇ ਤੁਸੀਂ ਸੁਣਦੇ ਹੋ ਤਾਂ ਜ਼ਰੂਰ, ਵੀਡੀਓ ਦੇਖਦੇ ਹੋ ਤਾਂ ਦੱਸਿਓ ਸੁੱਖ ਸਾਂਦ ਆਪਣੇ ਪਾਸੇ ਦੀ ਕਿ ਕਿਵੇਂ ਆ। ਜਿਵੇਂ ਹੁਣ ਦੇਖਦੇ ਆ ਵੀਡੀਓ ਦੇ ਵਿੱਚ ਤਾਂ ਬਹੁਤ ਡਰ ਲੱਗਦਾ ਏ ਕਿ ਵੀਡੀਓ ਦੇਖਦੇ ਆ ਕਿ ਇੱਥੋਂ ਵੀ ਪਾੜ ਪੈ ਗਿਆ, ਇੱਧਰ ਪਾਣੀ ਆ ਗਿਆ, ਉੱਧਰ ਆ ਗਿਆ ਤੇ ਬਹੁਤ ਬੁਰਾ ਹਾਲ ਆ। ਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਆਪੋ ਆਪਣੀ ਥਾਂ ਥਾਈਂ ਰੱਬ ਤੰਦਰੁਸਤੀ ਬਖਸ਼ੇ, ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਰਹਿਣ ਲੋਕ, ਸਲਾਮਤ ਰਹਿਣ, ਘਰ-ਬਾਰ ਕਿਸੇ ਦਾ ਵੀ ਨਾ ਖਰਾਬ ਹੋਵੇ, ਹਨਾ। ਘਰ ਬਣਾਉਣੇ ਬਹੁਤ ਔਖੇ ਆ, ਕਿਉਂਕਿ ਜਦੋਂ ਇਦਾਂ ਕੋਈ ਵੀ ਕੁਦਰਤ ਦੀ ਮਾਰ ਪੈਂਦੀ ਆ ਤਾਂ ਫਿਰ ਇਹ ਹੋ ਜਾਂਦਾ ਹੈ ਕਿ ਘਰ ਡਿੱਗ ਪੈਂਦੇ ਆ, ਸਾਰਾ ਕੁਝ ਜ਼ਮੀਨਾਂ ਦੇ ਵਿੱਚ ਦੇਖ ਲਓ ਜੀ, ਸਾਰਾ ਹਨਾ ਖਰਾਬ ਹੋ ਜਾਂਦੀ, ਫਸਲਾਂ ਖਰਾਬ ਹੋ ਜਾਂਦੀਆਂ, ਜ਼ਮੀਨਾਂ ਹੀ ਖਰਾਬ ਹੋ ਜਾਂਦੀਆਂ। ਜਿੱਥੇ ਹੜ੍ਹ ਵਗੈਰਾ ਆ ਜਾਂਦੇ ਆ, ਉੱਥੇ ਰੇਤਲਾਪਣ ਹੋ ਜਾਂਦਾ, ਬਾਅਦ ਵਿੱਚ ਜ਼ਮੀਨ ਖਰਾਬ ਹੀ ਹੋ ਜਾਂਦੀ, ਫਸਲ ਨਹੀਂ ਹੁੰਦੀ ਕੋਈ ਵੀ। ਤੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਭ ਦੇ ਉੱਤੇ ਮਿਹਰਾਂ ਵਾਲਾ ਹੱਥ ਰੱਖੀਂ, ਤੰਦਰੁਸਤੀਆਂ ਬਖਸ਼ੀਂ। ਤੇ ਬਾਰਿਸ਼ਾਂ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਬਾਕੀ ਇਹ ਹੁੰਦਾ ਕਿ ਉਧਰ ਸੁਲਤਾਨਪੁਰ ਲੋਧੀ ਦੀਆਂ ਖਬਰਾਂ ਬਾਹਲੀਆਂ ਦਿਖਾ ਰਹੇ ਆ ਕਿ ਉਧਰ ਬਹੁਤ ਬੁਰਾ ਹਾਲ ਆ। ਬਾਕੀ ਇਹ ਹੈਗਾ ਦਰਿਆ ਦੇ ਨੇੜੇ ਜਿਹੜੇ ਵੀ ਪਿੰਡ ਪੈਂਦੇ ਹਨ, ਉਹਨਾਂ ਨੂੰ ਔਖਾ ਹੁੰਦਾ, ਬਹੁਤ ਜ਼ਿਆਦਾ ਔਖਾ ਹੁੰਦਾ ਜੀ। ਤੇ ਪ੍ਰਮਾਤਮਾ ਅੱਗੇ ਬਸ ਅਰਦਾਸ ਕਰ ਸਕਦੇ ਆ। ਬਾਕੀ ਜਿਹੜੇ ਭੈਣ ਭਾਈ ਆਪਣੀ ਵੀਡੀਓ ਦੇਖਦੇ ਆ, ਸਾਰੇ ਅਰਦਾਸ ਕਰਿਓ ਕਿ ਰੱਬਾ ਸਾਰਿਆਂ ਨੂੰ ਤੰਦਰੁਸਤੀ ਦੇਈਂ, ਕੋਈ ਵੀ ਘਰੋਂ ਬੇਘਰ ਨਾ ਹੋਵੇ, ਸਾਰਿਆਂ ਨੂੰ ਤੰਦਰੁਸਤੀ ਦੇਈਂ ਪ੍ਰਮਾਤਮਾ। ਤੇ ਬਸ ਆਪਾਂ ਇੰਨੀ ਕੁ ਅਰਦਾਸ ਕਰਦੇ ਹਾਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।